ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਤੇ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਸਮੇਂ ਚੋਂ ਸਮਾਂ ਕੱਢ ਕੇ ਵੀਡੀਓ ਜ਼ਰੂਰ ਦੇਖਿਆ ਕਰੋ। ਤੇ ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਅੱਜ ਦੇਖੋ ਤੁਸੀਂ, ਢੇਰਾਂ ਦੇ ਢੇਰ ਆਪਣੇ ਕੋਲੇ ਸੂਟ ਪਏ ਨੇ ਤੇ ਬਹੁਤ ਸਾਰੀਆਂ ਭੈਣਾਂ ਸੀ ਜਿਹੜੀਆਂ ਉਸ ਦਿਨ ਨਿਰਾਸ਼ ਹੋਈਆਂ, ਜਿਸ ਦਿਨ ਆਪਾਂ ਪਹਿਲਾਂ ਰਾਮਟੈਕਸ ਦੇ 650 ਵਾਲੇ, 650 ਵਾਲੇ ਸੂਟ ਪਾਏ ਸੀਗੇ। ਬਹੁਤ ਭੈਣਾਂ ਨੂੰ ਨਹੀਂ ਮਿਲੇ ਸੀਗੇ ਸੂਟ ਤੇ ਅੱਜ ਆਪਾਂ ਭਰ ਭਰ ਕੇ ਲੈ ਕੇ ਆਂਦੇ ਨੇ ਸੂਟ ਬਹੁਤ ਸਾਰੇ। ਤੇ ਇਸ ਤੋਂ ਇਲਾਵਾ ਫਿਰ ਆਪਣੇ ਕੋਲੇ ਹੋਰ ਆ ਜਾਣਗੇ। ਤੁਸੀਂ ਇਹ ਫਟਾਫਟ ਚੱਕ ਲੈਣੇ ਨੇ ਕਿਉਂਕਿ ਟਾਈਮ ਸਿਰ ਵੀਡੀਓ ਦੇਖੋਗੇ ਤਾਂ ਹੀ ਤੁਹਾਨੂੰ ਸਮੇਂ ਸਿਰ ਮਿਲਣਗੇ, ਅਦਰਵਾਈਜ਼ ਫਿਰ ਇਹ ਜਲਦੀ ਨਿਕਲ ਜਾਂਦੇ ਨੇ। ਠੀਕ ਹੈ ਜੀ। ਤੇ ਇਹ ਮਿਲਣਗੇ ਤੁਹਾਨੂੰ, ਇੱਕ ਸੂਟ ਲਓਗੇ 650 ਦਾ, ਦੋ ਸੂਟ ਲਓਗੇ ਤਾਂ ਵੀ 650 50 ਦੇ ਮਿਲਣਗੇ, ਤਿੰਨ ਸੂਟ ਲਓਗੇ ਤਾਂ ਸ਼ਿਪਿੰਗ ਫ੍ਰੀ ਹੋਊਗੀ ਕਿਉਂਕਿ 50 ਰੁਪਏ ਸਾਡੇ ਵਿੱਚ ਸ਼ਿਪਿੰਗ ਦੇ ਐਡ ਹੈ ਇਹਦੇ ਵਿੱਚ। ਤਿੰਨ ਸੂਟ ਚੱਕੋਗੇ ਤਾਂ 6-600 ਦੇ ਮਿਲਣਗੇ ਕਿਉਂਕਿ ਉਹਦੇ 'ਚ ਸਾਡੀ ਸ਼ਿਪਿੰਗ ਫ੍ਰੀ ਹੈਗੀ ਹੈ। ਸ਼ਾਪ ਤੇ ਆ ਕੇ ਲੈ ਕੇ ਜਾਓਗੇ ਤਾਂ ਸੂਟ ਤੁਹਾਨੂੰ 600 ਦਾ ਮਿਲੂਗਾ। ਠੀਕ ਹੈ ਜੀ। ਲਓ ਜੀ, ਹੁਣ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਪਹਿਲਾ ਸੂਟ ਧਿਆਨ ਨਾਲ ਦੇਖਿਓ ਤੇ ਫਟਾਫਟ ਚੱਕ ਲਿਓ। ਸਾਰੇ ਸੂਟ ਰਾਮਟੈਕਸ ਦੇ ਰਹਿਣਗੇ, ਸਾਰਿਆਂ ਤੇ ਬਕਾਇਦਾ ਤੁਹਾਨੂੰ ਸਟੈਂਪ ਮਿਲੂਗੀ ਕੰਨੀ ਤੇ। ਠੀਕ ਹੈ ਜੀ। ਸਭ ਬ੍ਰਾਂਡਡ ਸੂਟ ਨੇ ਤੇ ਰਾਮਟੈਕਸ ਤੇ ਤੁਸੀਂ ਡਾਊਟ ਕਰ ਨਹੀਂ ਸਕਦੇ। ਬਹੁਤ ਅੱਛਾ ਕਲਰ ਹੈਗਾ ਤੇ ਬਹੁਤ ਵਧੀਆ ਪ੍ਰਿੰਟ ਹੈਗੇ ਨੇ। ਕੋਈ ਲਾਈਨਿੰਗ ਦੀ ਲੋੜ ਨਹੀਂ ਆ, ਕੋਈ ਸੀ ਥਰੂ ਨਹੀਂ ਆ। ਆਰਾਮ ਨਾਲ ਗਰਮੀਆਂ ਦੇ ਵਿੱਚ ਪਾਇਓ, ਸਿਲਾਇਓ ਤੇ ਪਾਇਓ। ਹੁਣ ਤੋਂ ਸਿਲਾਉਣ ਲੱਗੋਗੇ ਤਾਂ ਉਦੋਂ ਤੱਕ ਬਣਨਗੇ ਤੁਹਾਡੇ ਸੂਟ। ਲਓ ਜੀ, ਇਹ ਹੈਗੀ ਆ ਸ਼ਰਟ, 2.5-2.5 ਮੀਟਰ ਦੇ ਪੀਸ ਮਿਲਣਗੇ ਤੇ ਇਹ ਹੈਗੀ ਆ ਇਹਦੀ ਸਲਵਾਰ। ਠੀਕ ਹੈ ਜੀ। ਬਹੁਤ ਪਿਆਰਾ ਸੂਟ ਹੈ ਤੇ ਪ੍ਰਾਈਸ ਇੱਕ ਸੂਟ ਦੀ 650, ਦੋ ਸੂਟਾਂ ਦੀ 1300 ਹੋਊਗੀ ਤੇ ਤਿੰਨ ਸੂਟਾਂ ਦੀ 1800 ਹੋਊਗੀ। 6-600 ਦੇ ਵਿੱਚ ਤਿੰਨ ਸੂਟ ਮਿਲਣਗੇ ਤੁਹਾਨੂੰ। ਇਹਦੇ ਵਿੱਚ ਹੀ ਅਗਲਾ ਕਲਰ ਦੇਖ ਲਓ, ਇਹ ਵਾਲੀ ਸ਼ਰਟ, ਠੀਕ ਹੈ ਜੀ, ਤੇ ਇਹ ਵਾਲੀ ਰਹੂਗੀ ਸਲਵਾਰ। ਮਿੱਠਾ ਯੈਲੋ, ਵਾਈਟ ਐਂਡ ਯੈਲੋ ਦਾ ਜਿਹੜਾ ਕੰਬੀਨੇਸ਼ਨ ਹੈਗਾ ਨਾ, ਬਹੁਤ ਜ਼ਿਆਦਾ ਅੱਛਾ ਲੱਗਦਾ ਹੈ।
ਇੱਥੇ ਸਹੀ ਹੈ।
ਸਹੀ ਆ ਰਿਹਾ। ਔਰ ਮਿੱਠਾ ਯੈਲੋ ਅੱਖਾਂ ਨੂੰ ਖਾਣ ਵਾਲਾ ਨਹੀਂ ਹੈ। ਗਰਮੀਆਂ 'ਚ ਇਹ ਕਲਰ ਆ ਜਿਹੜੇ ਬਹੁਤ ਸੂਦਿੰਗ ਹੁੰਦੇ ਆ ਤੇ ਬਹੁਤ ਚੰਗੇ ਲੱਗਦੇ ਆ ਪਾਉਣ ਨੂੰ, ਅੱਖਾਂ ਨੂੰ ਚੰਗੇ ਲੱਗਦੇ ਆ। ਗਰਮੀਆਂ ਦੇ ਅਕੋਰਡਿੰਗਲੀ ਸਾਰੇ ਕਲਰ ਨੇ ਜੀ। ਆਹ ਹਲਕਾ ਪਿੰਕ ਹੈਗਾ, ਸ਼ਰਟ ਹੈਗਾ ਵਾਈਟ ਦੇ ਵਿੱਚ ਪਿੰਕ ਦਾ ਫਲਾਵਰ ਤੇ ਇਹ ਹੈਗੀ ਹੈ ਸਲਵਾਰ ਇਹਦੇ ਨਾਲ। ਠੀਕ ਹੈ ਜੀ। ਨੋਟ ਕਰੀ ਜਾਇਓ ਫਟਾਫਟ ਪ੍ਰਿੰਟ ਤੇ ਕਲਰ ਤੇ ਨਾਲ ਦੀ ਨਾਲ ਜਲਦੀ ਆਰਡਰ ਕਰ ਦਿਓ। ਉਸ ਦਿਨ ਭੈਣਾਂ ਦੇ ਬਹੁਤ ਸਾਰੀਆਂ ਦੇ ਆਰਡਰ ਸੀ ਜਿਹੜੇ ਰਹਿ ਗਏ। ਲਓ ਜੀ, ਹੁਣ ਨੈਕਸਟ ਪ੍ਰਿੰਟ ਦਿਖਾਉਣ ਲੱਗੀ ਹਾਂ, ਪ੍ਰਿੰਟ ਨੋਟ ਕਰ ਲਿਓ।
ਕਲਰ ਹੈਗਾ ਜਿਹੜਾ ਹਲਕਾ ਜਿਹਾ ਮੌਵ ਜਿਹਾ ਸ਼ੇਡ ਹੈ, ਜਾਮਣੀ ਜਿਹਾ, ਲਾਈਟ ਜਿਹਾ ਬਹੁਤ। ਤੇ ਇਹ ਹੈਗੀ ਆ ਇਹਦੇ ਨਾਲ ਸਲਵਾਰ, ਬਿਲਕੁਲ ਪਲੇਨ ਨਹੀਂ ਹੈਗੀ, ਹਲਕਾ ਹਲਕਾ ਜਿਹਾ ਵਿੱਚ ਤੁਹਾਨੂੰ ਪ੍ਰਿੰਟ ਜਿਹਾ ਦਿਖੂਗਾ, ਹਲਕਾ ਹਲਕਾ। ਤੇ ਬੜਾ ਹੀ ਸੋਹਣਾ ਜਿਹਾ ਸਟੱਫ ਹੈਗਾ ਇਹਦਾ, ਬਹੁਤ ਪਿਆਰਾ ਸਟੱਫ ਹੈ ਜੀ, ਕਾਫੀ ਵਧੀਆ ਲੱਗਦਾ। ਕੁਝ ਭੈਣਾਂ ਕੋਲ ਤਾਂ ਪਹੁੰਚ ਵੀ ਗਏ ਹੋਣਗੇ, ਉਹਨਾਂ ਨੂੰ ਪਤਾ ਹੀ ਹੈ।
ਰੰਗ ਫਿੱਕਾ ਹੁੰਦਾ।
ਇਹਦੇ ਚ ਲਾਈਟ ਆ ਰਿਹਾ।
ਥੋੜਾ ਜਿਹਾ।
ਨੇੜੇ ਆ ਕੇ ਤਾਂ ਜ਼ਿਆਦਾ ਹੋ ਜਾਂਦਾ, ਦੂਰੋਂ ਥੋੜਾ ਸਹੀ ਲੱਗਦਾ ਹੁੰਦਾ। ਕਲਰ ਸੋਹਣਾ ਜੀ, ਹਲਕਾ ਜਿਹਾ ਜਾਮਣੀ ਜਿਹਾ ਟੱਚ ਹੈ ਇਹਦੇ ਵਿੱਚ, ਜਿਵੇਂ ਗਰਮੀਆਂ ਦੇ ਕਲਰ ਹੁੰਦੇ ਆ ਉਸ ਤਰ੍ਹਾਂ ਦਾ ਹੀ ਕਲਰ ਹੈਗਾ ਇਹਦਾ, ਤੇ ਬਹੁਤ ਪਿਆਰਾ ਸੂਟ ਹੈ। ਲਓ ਜੀ, ਨੈਕਸਟ ਦੇਖੋ।
ਇੱਥੇ ਸਹੀ ਹੈ।
ਸਹੀ ਹੈ।
ਇੱਥੇ।
ਠੀਕ ਹੈ। ਲਓ ਜੀ, ਇਹ ਡਸਟੀ ਪੀਚ ਜਿਹਾ ਕਲਰ ਹੈ। ਜੋ ਅਸੀਂ ਤੁਹਾਨੂੰ ਦੱਸਦੇ ਹੁੰਦੇ ਆ ਸੇਮ ਹੀ ਤੁਹਾਡੇ ਕੋਲੇ ਪਹੁੰਚੂਗਾ। ਡਸਟੀ ਪੀਚ ਕਲਰ ਹੈ ਜੀ ਇਹ, ਠੀਕ ਹੈ। ਆ ਲਓ, ਠੀਕ ਹੈ। ਇਹ ਜਿਹੇ ਜਿਹੜੇ ਕਲਰ ਨੇ ਨਾ, ਉਹ ਕੈਮਰਾ ਉਹਨਾਂ ਨੂੰ ਹੋਰ ਜ਼ਿਆਦਾ ਲਾਈਟ ਕਰ ਦਿੰਦਾ ਹੈ, ਡੱਲ ਕਰ ਦਿੰਦਾ ਹੈ। ਆ ਲਓ, ਜਦੋਂ ਮੈਂ ਸਿੱਟੂੰਗੀ ਉੱਥੇ ਉਦੋਂ ਬੀਬੀ ਦਿਖਾਊਗੀ ਤੁਹਾਨੂੰ, ਤੇ ਉੱਥੇ ਸਹੀ ਆ ਜਾਊਗਾ ਕਲਰ। ਸਹੀ ਹੈ,
ਥੋੜਾ ਜਿਹਾ।
ਥੋੜਾ ਜਿਹਾ ਫਰਕ ਤੇ।
ਵੈਸੇ ਰੰਗ ਬਹੁਤ ਸੋਹਣਾ ਹੈ।
ਬਹੁਤ ਸੋਹਣਾ ਕਲਰ ਹੈ। ਆ ਲਓ ਜੀ, ਅਗਲਾ ਕਰੀਮ ਕਲਰ ਹੈ।
ਇਹ ਸਹੀ ਹੈ ਜੀ।
ਕਰੀਮ ਕਲਰ, ਰਾਮਟੈਕਸ ਦੀ ਸਟੈਂਪ ਦੇ ਨਾਲ ਸਾਰੇ ਸੂਟ ਆਉਣਗੇ।
ਸਹੀ ਹੈ।
ਕਰੀਮ ਕਲਰ ਦੇ ਵਿੱਚ ਮਿਲੂਗਾ ਸੂਟ ਤੁਹਾਨੂੰ, ਕੋਈ ਐ ਨਹੀਂ ਹੈਗਾ ਕਿ ਬਹੁਤ ਸੀ ਥਰੂ ਹੋ ਗਿਆ। ਤੁਸੀਂ ਆਰਾਮ ਨਾਲ ਗਰਮੀਆਂ ਦੇ ਵਿੱਚ ਪਾਇਓ, ਸਰਦੀਆਂ 'ਚ ਨਹੀਂ, ਸੌਰੀ ਮੈਂ ਸਰਦੀ ਕਹਿਣ ਲੱਗੀ ਸੀ। ਤੇ ਜਦੋਂ ਇਹ ਤੁਸੀਂ ਬਣਾ ਲਓਗੇ ਨਾ ਤੇ ਇਹਦੇ 'ਚ ਵਲ ਪੈਣਗੇ ਸਲਵਾਰ 'ਚ, ਤੇ ਧੋਏ ਤੋਂ ਥੋੜਾ ਫਰਕ ਪੈ ਜਾਂਦਾ, ਕੁਝ ਨਹੀਂ ਦਿਖਦਾ ਹੈਗਾ ਫਿਰ। ਜਦੋਂ ਬਹੁਤ ਗਰਮੀ ਆਉਂਦੀ ਹੁੰਦੀ ਹੈ ਨੀ ਜੀ, ਉਦੋਂ ਤਾਂ ਫਿਰ ਐਂ ਲੱਗਦਾ ਹੁੰਦਾ ਪਤਲੇ ਤੋਂ ਪਤਲਾ ਹੀ ਚਾਹੀਦਾ। ਆ ਲਓ, 650 ਦੇ ਵਿੱਚ ਇੱਕ ਸੂਟ, 650-600 ਦੇ ਵਿੱਚ ਦੋ ਸੂਟ ਤੇ 600-600 ਦੇ ਵਿੱਚ ਤਿੰਨ ਸੂਟ। ਤੇ ਲਓ ਜੀ, ਇਹ ਹੈਗਾ ਅਗਲਾ ਪ੍ਰਿੰਟ। ਪ੍ਰਿੰਟ ਐਂਡ ਕਲਰ ਬਹੁਤ ਪਿਆਰੀ ਹੈ। ਸਲਵਾਰ ਬਰੀਕ ਚੈੱਕ ਦੇ ਵਿੱਚ ਹੈ, ਹਲਕਾ ਜਿਹਾ ਬਰੀਕ ਚੈੱਕ ਹੈ, ਬਰੀਕ ਬਰੀਕ ਚੈੱਕ ਹੈ। ਦਿਖਾਈ ਬੀਬੀ ਨੇੜੇ ਕਰਕੇ। ਹਾਂ, ਬਰੀਕ ਚੈੱਕ ਦੇ ਵਿੱਚ ਹੈ ਤੇ ਦੂਰੋਂ ਦੇਖੋ ਤੁਸੀਂ ਇਹਦਾ ਕਲਰ ਐਂਡ ਪ੍ਰਿੰਟ। ਸਲਵਾਰਾਂ ਤੇ ਵੀ ਸਟੈਂਪ ਮਿਲੂਗੀ ਰਾਮਟੈਕਸ ਦੀ। ਭੈਣਾਂ ਕਈ ਕਹਿ ਦਿੰਦੀਆਂ ਨੇ ਜੀ ਸਲਵਾਰ ਤੇ ਵੀ ਰਾਮਟੈਕਸ ਦੀ ਹੋਊਗੀ, ਸਲਵਾਰ ਵੀ ਰਾਮਟੈਕਸ ਦੀ ਹੋਊਗੀ ਜੀ। ਠੀਕ ਹੈ ਜੀ, ਕਲਰ ਬਹੁਤ ਸੋਹਣਾ ਹੈ, ਸਾਰੇ ਕਲਰ ਸੂਦਿੰਗ ਨੇ, ਬਹੁਤ ਗਰਮੀਆਂ ਦੇ ਅਕੋਰਡਿੰਗਲੀ ਬਹੁਤ ਪਿਆਰੇ ਨੇ। ਜਿਹੜਾ ਵੀ ਕਲਰ ਤੁਹਾਨੂੰ ਮਿਲ ਗਿਆ ਤੁਸੀਂ ਚੱਕਣ ਦੀ ਕਰਿਓ, ਤੁਸੀਂ ਇਹ ਨਾ ਸੋਚਿਓ ਕਿ ਆਹ ਵਾਲਾ ਨਹੀਂ ਲੈਣਾ ਸੀ, ਉਹ ਲੈਣਾ ਸੀ, ਸਾਰੇ ਹੀ ਕਲਰ ਵਧੀਆ ਨੇ। ਲਓ ਜੀ, ਅਗਲਾ ਕਲਰ ਬਹੁਤ ਡਸਟੀ ਜਿਹਾ, ਡਸਟੀ ਜਿਹਾ ਗ੍ਰੀਨ ਹੈ, ਡਸਟੀ ਜਿਹਾ।
ਬਹੁਤ ਸੋਹਣਾ।
ਆ ਲਓ, ਸਹੀ ਆ? ਹਾਂ, ਸਹੀ ਆ ਗਿਆ, ਬਹੁਤ ਪਿਆਰਾ ਹੈ। ਤੇ ਨੈਕਸਟ ਦੇਖੋ, ਇਹ ਫਿਰ ਡਸਟੀ ਪੀਚ, ਪੀਚ ਵੀ ਨਹੀਂ ਕਹਿ ਸਕਦੇ ਇਹਨੂੰ ਆਪਾਂ, ਹੋਰ ਹੀ ਕਲਰ ਹੈ, ਪਤਾ ਨਹੀਂ ਕਿਹੜਾ ਕਲਰ ਹੈ ਜੀ।
ਪੀਚ ਤਾਂ ਨਹੀਂ, ਗ੍ਰੇ ਜਿਹੇ ਰੰਗ ਚ ਪੈਂਦਾ।
ਨਾ, ਗ੍ਰੇ ਵੀ ਨਹੀਂ ਹੈਗਾ, ਡਸਟੀ ਜਿਹਾ ਕਲਰ ਹੈ ਜੀ, ਪਤਾ ਨਹੀਂ ਲੱਗ ਰਿਹਾ। ਸਹੀ ਆ ਰਿਹਾ, ਸੋਹਣਾ ਕਲਰ ਹੈ ਜੀ, ਪਤਾ ਨਹੀਂ ਲੱਗ ਰਿਹਾ ਹੁਣ ਮੈਨੂੰ ਕਿਹੜਾ, ਮੈਂ ਦੱਸ ਨਹੀਂ ਸਕਦੀ ਤੁਹਾਨੂੰ, ਬਸ ਐਂ ਜਿਹਾ ਹੀ ਹੈ ਜੋ ਦਿਖ ਰਿਹਾ ਤੁਹਾਨੂੰ। ਤੇ ਲਓ ਜੀ, ਅਗਲਾ ਕਲਰ ਲਓ ਜੀ, ਇਹ ਡਸਟੀ ਗ੍ਰੀਨ। ਲਓ, ਸਹੀ ਹੈ। ਲਓ ਜੀ, ਅਗਲਾ ਪ੍ਰਿੰਟ ਚੇਂਜ ਹੋ ਗਿਆ ਜੀ ਥੋੜਾ ਜਿਹਾ ਤੇ ਕਲਰ ਵੀ ਚੇਂਜ ਹੋ ਗਿਆ। ਲਓ, ਤੇ ਇਹ ਹੈਗੀ ਸਲਵਾਰ। ਠੀਕ ਹੈ ਜੀ, ਸਭ ਤੇ ਰਾਮਟੈਕਸ ਦੀ ਸਟੈਂਪ। ਲਓ, Pink colour, pinkish peach colour ਹੈ। ਸੇਮ ਪ੍ਰਿੰਟ ਦੇ ਵਿੱਚ ਕਲਰ ਡਿਫਰੈਂਟ ਹੈ। ਲਓ, ਪਿਸਤਾ ਕਲਰ। ਠੀਕ ਹੈ, ਚੱਕੋ ਅਗਲਾ ਕਲਰ। ਲਓ ਜੀ, ਮਿੱਠਾ ਪੀਲਾ, ਯੈਲੋ ਕਲਰ ਨਹੀਂ ਕਹਿ ਸਕਦੇ ਇਹਨੂੰ ਆਪਾਂ, ਅੱਖਾਂ ਨੂੰ ਖਾਣ ਵਾਲਾ ਨਹੀਂ, ਇਹਨੂੰ ਮਿੱਠਾ ਪੀਲਾ ਕਹਿੰਦੀ ਹੁੰਨੀ ਆ ਮੈਂ, ਤੇ ਤੁਸੀਂ ਸਮਝ ਗਏ ਹੋਵੋਗੇ ਮਿੱਠਾ ਪੀਲਾ ਕਹਿਣ ਤੇ ਕਿ ਅੱਖਾਂ ਨੂੰ ਸੂਦਿੰਗ ਕਲਰ ਹੈਗਾ, ਗਰਮੀਆਂ ਦੇ ਅਕੋਰਡਿੰਗਲੀ ਹੈ। ਲਓ ਜੀ, ਸੀ ਗ੍ਰੀਨ। ਲਓ, ਅਗਲਾ ਦੇਖੋ ਜੀ। ਲਓ ਜੀ, ਪਿੰਕ ਤੇ ਵਾਈਟ ਦਾ ਕੰਟਰਾਸਟ, ਤੇ ਇਹ ਹੈ ਇਹਦੀ ਸਲਵਾਰ, ਬਕਾਇਦਾ ਰਾਮਟੈਕਸ ਦੀ ਸਟੈਂਪ ਨਾਲ ਆਊਗਾ ਤੁਹਾਡੇ ਕੋਲੇ। ਲਓ ਜੀ, ਇਹ ਵਾਲਾ ਹੈ। ਸਲਵਾਰ ਦੇ ਵਿੱਚ ਜ਼ਿਗਜ਼ੈਗ ਪ੍ਰਿੰਟ ਹੈ। ਤੇ ਉਹਦਾ ਤੇ ਇਹਦਾ ਥੋੜਾ ਜਿਹਾ ਫਰਕ ਹੈ ਜੀ, ਹੈ ਇਹ ਵੀ ਪਿੰਕ ਤੇ ਉਹ ਵੀ ਪਿੰਕ, ਤੇ ਤੁਸੀਂ ਬਸ ਨੋਟ ਕਰ ਲਿਓ, ਕੋਈ ਜ਼ਿਆਦਾ ਫਰਕ ਨਹੀਂ ਹੈ, 19-21 ਦਾ ਫਰਕ ਹੀ ਕਹਿ ਸਕਦੇ ਹਾਂ ਆਪਾਂ, ਬਹੁਤਾ ਫਰਕ ਨਹੀਂ ਹੈ। ਲਓ, ਸੇਮ ਹੀ ਹੈ ਲਗਭਗ। ਲਓ ਜੀ, ਅਗਲਾ ਦੇਖੋ। ਲਓ, Yellow colour, yellow and white ਦਾ ਬਹੁਤ ਅੱਛਾ ਕੰਟਰਾਸਟ। ਇਹ ਹੈਗੀ ਇਹਦੀ ਸਲਵਾਰ। ਲਓ, ਲਓ ਜੀ, ਅਗਲਾ ਦੇਖੋ, ਇਹਦੇ 'ਚ ਸੇਮ ਪ੍ਰਿੰਟ ਚੱਲ ਰਹੇ ਨੇ ਜੀ, ਕਲਰ ਬਦਲ ਬਦਲ ਕੇ ਆ ਰਹੇ ਨੇ, ਕਈ ਕਲਰ ਹੈ ਇਹਦੇ 'ਚ। ਲਓ, ਠੀਕ ਹੈ। ਲਓ ਜੀ, ਸੀ ਗ੍ਰੀਨ ਕਲਰ। ਇਹ ਸਲਵਾਰ।
ਬੜਾ ਸੋਹਣਾ ਕਲਰ ਆ ਵੀ। ਲਓ ਜੀ, ਹਲਕਾ ਜਿਹਾ ਬਲੂ ਜਿਹਾ, ਨੀਲਾ ਅਸਮਾਨੀ ਜਿਹਾ, ਜਿਹੜਾ ਸਕਾਈ ਜਿਹਾ ਕਲਰ ਹੁੰਦਾ ਉਵੇਂ ਜੀ, ਪਲੱਸ ਵਿੱਚ ਵਾਈਟ ਇਹਦੇ ਪ੍ਰਿੰਟ। ਲਓ ਜੀ, ਅਗਲਾ ਦੇਖੋ।
ਇੱਥੇ ਜਾ ਕੇ ਰੰਗ ਸਹੀ ਆ ਜਾਂਦੇ ਆ।
ਲਓ, ਪੈਰਟ ਜਿਹਾ ਕਲਰ ਹੈ, ਪਰ ਅੱਖਾਂ ਨੂੰ ਖਾਣ ਵਾਲਾ ਪੈਰਟ ਕਲਰ ਨਹੀਂ ਹੈਗਾ, ਕਿਉਂਕਿ ਵਿੱਚ ਵਾਈਟ ਹੈ ਇਹਦੇ, ਇਸ ਕਰਕੇ ਇਹ ਸੋਹਣਾ ਲੱਗਦਾ ਹੈ। ਲਓ, ਲਓ ਜੀ, ਅੱਗੇ ਪ੍ਰਿੰਟ ਚੇਂਜ ਹੋ ਗਿਆ। ਲਓ, ਵਾਈਟ ਦੇ ਵਿੱਚ ਯੈਲੋ ਦਾ ਕੰਟਰਾਸਟ ਔਰ ਇਹ ਵਾਲੀ ਸਲਵਾਰ। ਕੁਝ ਵੀ ਨਹੀਂ ਹੈਗਾ ਜੀ, ਕੋਈ ਸੀ ਥਰੂ ਨਹੀਂ ਹੈਗਾ, ਮਾੜਾ ਮੋਟਾ ਚੱਲਦਾ ਹੁੰਦਾ ਗਰਮੀਆਂ 'ਚ, ਬਾਹਲਾ ਵਹਿਮ ਵੂਹਮ ਨਹੀਂ ਕਰਨ ਦੀ ਲੋੜ। ਤੇ ਅਗਲਾ ਕਲਰ, ਇਹਦੇ 'ਚ ਕਈ ਸਾਰੇ ਕਲਰ ਨੇ। ਉਹ ਸੀ ਵਾਈਟ ਦੇ ਵਿੱਚ ਯੈਲੋ, ਇਹ ਹੈਗਾ ਯੈਲੋ ਦੇ ਵਿੱਚ ਵਾਈਟ। ਲਓ, ਇਹ ਲਓ, ਜਿਹਨੇ ਥੋੜਾ ਡਾਰਕ ਪਾਉਣਾ ਉਹ ਇਹ ਲੈ ਲਓ, ਜਿਹਨੇ ਲਾਈਟ ਰੱਖਣਾ ਉਹ ਉਹ ਵਾਲਾ ਲੈ ਲਓ। ਠੀਕ ਹੈ ਜੀ, ਆ ਲਓ। ਅਗਲਾ ਦੇਖੋ, ਇਹ ਮਿਲੂਗਾ ਤੁਹਾਨੂੰ ਵਾਈਟ ਦੇ ਵਿੱਚ ਪਿੰਕ। ਲਓ, ਉੱਪਰ ਨੂੰ ਨਾ ਇਸ ਤਰ੍ਹਾਂ ਲਹਿਰੀਆ ਜਿਹਾ ਜਾਂਦਾ, ਬੜਾ ਸੋਹਣਾ ਲੱਗਦਾ। ਡਿਜ਼ਾਈਨਿੰਗ ਬੜੀ ਅੱਛੀ ਹੈ ਇਹਦੀ। ਇਹ ਹੈਗੀ ਹੈ ਇਹਦੀ ਸਲਵਾਰ, ਇਹ ਵਾਈਟ ਦੇ ਵਿੱਚ ਪਿੰਕ ਦਾ ਕੰਟਰਾਸਟ ਦਿੱਤਾ ਹੋਇਆ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਪਿੰਕ ਦੇ ਵਿੱਚ ਵਾਈਟ। ਆ ਲਓ, ਠੀਕ ਹੈ ਜੀ, ਆ ਲਓ, ਪਿੰਕ ਦੇ ਵਿੱਚ ਵਾਈਟ ਦਾ ਕੰਟਰਾਸਟ ਇਦਾਂ। ਲਓ ਜੀ, ਨੈਕਸਟ ਦੇਖੋ, ਇਹ ਹੈਗਾ ਵਾਈਟ ਦੇ ਵਿੱਚ ਗ੍ਰੇ। ਇਸ ਤਰ੍ਹਾਂ ਤੁਹਾਡਾ ਸੂਟ ਬਣਨਾ ਹੈ। ਆਹ ਡਿਜ਼ਾਈਨਿੰਗ ਹੈ ਇਹਦੀ, ਇਦਾਂ ਸੂਟ ਬਣਨਾ ਹੈ। ਠੀਕ ਹੈ, ਵਾਈਟ ਦੇ ਵਿੱਚ ਗ੍ਰੇ, ਇਹ ਸਲਵਾਰ, ਠੀਕ ਹੈ, ਇਦਾਂ। ਤੇ ਅਗਲਾ ਹੈਗਾ ਗ੍ਰੇ ਦੇ ਵਿੱਚ ਵਾਈਟ। ਆ ਲਓ, ਇਹ ਸਲਵਾਰ।
ਇਹ ਰੰਗ ਸਭ ਸਹੀ ਆਈ ਜਾਂਦੇ।
ਸਹੀ ਆ ਰਿਹਾ।
ਜਮਾਂ।
ਲਓ ਜੀ, ਲਾਸਟ ਪੀਸ।
ਇਹ ਇੱਕੋ ਹੀ ਸੀਗਾ ਆਹ, ਇਹਦਾ ਕੰਟਰਾਸਟ ਹੈ ਨਹੀਂ ਦੂਜਾ, ਹਨਾ? ਆਹ ਇਹ ਉਹੀ ਹੈ ਸੀ ਗ੍ਰੀਨ ਦੇ ਵਿੱਚ ਵਾਈਟ। ਹਾਂ, ਇਹ ਸੀ ਗ੍ਰੀਨ ਦੇ ਵਿੱਚ ਵਾਈਟ ਹੈ। ਇਸ ਤਰ੍ਹਾਂ ਦੀ ਡਿਜ਼ਾਈਨਿੰਗ ਹੈ ਇਦਾਂ, ਆਹ ਵਾਲੀ ਡਿਜ਼ਾਈਨਿੰਗ ਹੈ ਤੇ ਇਹ ਹੈਗੀ ਸਲਵਾਰ। ਠੀਕ ਹੈ ਜੀ। ਲਓ ਲਓ ਜੀ, ਇਹ ਸੀਗੇ ਆਪਣੇ ਸਾਰੀ ਕਲੈਕਸ਼ਨ ਹੈ ਜਿਹੜੀ ਇਹ 650 ਵਾਲੀ ਸੀ, 650 ਵਾਲੇ ਸੂਟ ਸੀਗੇ। ਤੇ ਤੁਹਾਨੂੰ ਮੈਂ ਪਹਿਲਾਂ ਵੀ ਦੱਸਤਾ ਸੀ, ਦੁਬਾਰਾ ਰਿਪੀਟ ਕਰਦਾ। ਕਈ ਭੈਣਾਂ ਵੀਡੀਓ ਜਿਹੜੀ ਐਂਡ ਤੇ ਪੂਰੀ ਦੇਖਦੀਆਂ, ਕਈ ਸਟਾਰਟਿੰਗ 'ਚ ਦੇਖ ਲੈਂਦੀਆਂ ਨੇ, ਕਈਆਂ ਨੂੰ ਕਾਹਲੀ ਸੂਟਾਂ ਦੀ ਹੋ ਜਾਂਦੀ ਹੈ। ਜੇ ਤੁਸੀਂ ਇੱਕ ਸੂਟ ਲਓਗੇ 650 ਦਾ, ਦੋ ਸੂਟ ਲਓਗੇ 1300 ਦੇ, ਤਿੰਨ ਸੂਟ ਲਓਗੇ 1800 ਦੇ, ਕਿਉਂਕਿ ਤਿੰਨ ਸੂਟਾਂ ਤੇ ਸ਼ਿਪਿੰਗ ਫ੍ਰੀ ਹੈ। 6-600 ਦੇ ਸੂਟ ਨੇ, ਇੱਕ ਸੂਟ ਤੇ 50 ਰੁਪਏ ਸ਼ਿਪਿੰਗ ਹੈ, ਦੋ ਸੂਟਾਂ ਤੇ 100 ਰੁਪਏ ਸ਼ਿਪਿੰਗ ਹੋ ਗਈ, ਠੀਕ ਹੈ। ਅਗਰ ਸ਼ਾਪ ਤੇ ਆਉਂਗੇ ਤਾਂ ਸਾਰੇ ਸੂਟ ਆ ਤੁਹਾਨੂੰ 600 ਦੇ ਵਿੱਚ ਹੀ ਮਿਲਣੇ ਆ, ਚਾਹੇ ਤਾਂ ਤੁਸੀਂ ਉਹ ਤਿੰਨ ਲੈ ਲਓ, ਚਾਰ ਲੈ ਲਓ, ਪੰਜ ਲੈ ਲਓ, ਛੇ, ਜਿੰਨੇ ਮਰਜ਼ੀ ਲੈ ਲਓ, ਠੀਕ ਹੈ ਜੀ। 6-600 ਦੇ ਵਿੱਚ ਮਿਲਣਗੇ। ਤੇ ਟਾਈਮ ਲਾਉਣਾ ਨਹੀਂ ਹੈਗਾ। ਕਈ ਭੈਣਾਂ ਨੇ ਮੈਨੂੰ ਉਸ ਦਿਨ ਕਿਹਾ, ਕਹਿੰਦੇ ਜੀ ਹੁਣੇ ਤਾਂ ਹਜੇ ਵੀਡੀਓ ਪਈ ਹੈ, ਮੈਂ ਤੁਹਾਡੇ ਨੂੰ ਹੁਣੇ ਭੇਜਿਆ ਸੀਗਾ ਤੇ ਇਨਕੁਆਇਰੀ ਜਿੰਨੇ ਚਿਰ 'ਚ ਉਹ ਕਰਨ ਲੱਗੇ ਓਨੇ ਚਿਰ 'ਚ ਸੂਟ ਨਾਲ ਦੀ ਨਾਲ ਨਿਕਲ ਗਏ ਸੀਗੇ। ਸੋ ਜਲਦੀ ਕਰਨੀ ਆ। ਤੇ ਲਓ ਜੀ, ਉਮੀਦ ਕਰਦੇ ਹਾਂ ਵੀਡੀਓ ਨੂੰ ਪਸੰਦ ਕਰੋਗੇ। ਪਸੰਦ ਕਰੋਗੇ ਤਾਂ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਲਾਈਕ ਕਰਿਓ ਤੇ ਫਿਰ ਮਿਲਦੇ ਹਾਂ ਹੋਰ ਵਧੀਆ ਜਿਹੀ ਵੀਡੀਓ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।